ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੁਣ ਸਾਖੀ ਮਨ ਜਪ ਪਿਆਰ, ਅਜਾਮਲ ਉਧਰਿਆ ਕਹੈ ਏਕ ਬਾਰ। ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਪਿਆਰ ਸਤਿਕਾਰ ਸਹਿਤ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਰੋਜ਼ ਅੰਮ੍ਰਿਤ ਵੇਲੇ ਸ੍ਰੀ ਦਸਮੇਸ਼ ਦਰਬਾਰ ਮੂਸਾ ਵਿਖੇ ਸਤਿਗੁਰੂ ਜੀ ਦੀ ਪਾਵਨ ਬਾਣੀ ਵਿੱਚ ਆਏ ਸਤਪੁਰਸ਼ਾਂ ਦੇ ਨਾਮ ਦੀ ਕਥਾ, ਉਹਨਾਂ ਦੇ ਜੀਵਨ ਦਾ ਪ੍ਰਸੰਗ ਸੁਣਨ ਪੜ੍ਹਨ ਵਾਸਤੇ ਆਪ ਜੀ ਸਾਰੇ ਅਸੀਂ ਤੁਸੀਂ ਜੁੜ ਰਹੇ ਹਾਂ। ਅਠਾਰਾਂ ਸਾਖੀਆਂ ਕੱਲ੍ਹ ਤੱਕ ਆਪਾਂ ਸਰਵਣ ਕਰ ਲਈਆਂ ਨੇ। ਕੱਲ੍ਹ ਸਾਖੀ ਜੋ ਸਰਵਣ ਕੀਤੀ ਪਿੰਗਲਾ ਨਾਮ ਦੀ ਇੱਕ ਵੇਸ਼ਵਾ ਦੀ ਸੀ। ਉਸ ਉਪਰੰਤ ਅੱਜ ਉੱਨੀਵੀਂ ਸਾਖੀ ਮਾਤਾ ਯਸੋਧਾ ਜੀ, ਉਹਨਾਂ ਦੇ ਨਾਮ ਦੀ ਕਥਾ ਆਪਾਂ ਸਰਵਣ ਕਰਾਂਗੇ। ਆਓ ਜੀ ਸਾਰੇ ਰਸਨਾ ਪਵਿੱਤਰ ਕਰੋ। ਸਤਨਾਮ ਸ੍ਰੀ ਵਾਹਿਗੁਰੂ ਜੀ। ਮਾਤਾ ਯਸੋਧਾ ਜੀ ਦੀ ਕਥਾ। ਪ੍ਰਭੂ ਦੀ ਮਾਇਆ ਦਾ ਕਿਸੇ ਭੇਦ ਨਹੀਂ ਪਾਇਆ। ਐਸੀਆਂ ਗੱਲਾਂ ਹੁੰਦੀਆਂ ਹਨ ਕਈ ਜਿਹੜੀਆਂ ਮਨੁੱਖ ਦੇ ਮਨ ਦੇ ਸਮਝ ਵਿੱਚ ਨਹੀਂ ਆ ਸਕਦੀਆਂ। ਜਨਮ ਜਨਮ ਦੇ ਮੇਲੇ ਹੋ ਜਾਂਦੇ ਐ, ਜਨਮ ਜਨਮ ਦੇ ਮੇਲੇ ਹੋ ਜਾਂਦੇ ਹਨ। ਪੂਰਬਲੇ ਜਨਮ ਦਾ ਰਹਿੰਦਾ ਲੇਖ ਇਸ ਜਨਮ ਵਿੱਚ ਨਿਪਟਿਆ ਜਾਂਦਾ ਹੈ। ਪੂਰਬਲੇ ਜਨਮ ਦਾ ਕਰਮ ਚੰਗਾ ਹੋਵੇ ਜਾਂ ਮਾੜਾ ਹੋਵੇ, ਉਸ ਦਾ ਉਹੋ ਜਿਹਾ ਫਲ ਪ੍ਰਾਪਤ ਹੁੰਦਾ ਹੈ। ਪਵਿੱਤਰ ਦਰਿਆ ਜਮਨਾ ਦੇ ਪਾਰ ਵਸਦੀ ਗੋਕਲ ਨਗਰੀ, ਨਗਰੀ ਦਾ ਨਾਮ ਸੀ ਗੋਕਲ। ਇਸ ਨਗਰੀ ਦੇ ਵਿੱਚ ਇੱਕ ਮਨੁੱਖ ਰਹਿੰਦਾ ਸੀ ਜਿਸ ਦਾ ਨਾਮ ਸੀ ਨੰਦ। ਉਹਨਾਂ ਦੀ ਪਤਨੀ ਸੀ, ਉਹਦਾ ਨਾਮ ਸੀ ਯਸੋਧਾ।
ਉਹ ਮਾਮੂਲੀ ਗਵਾਲੇ ਸਨ। ਗਵਾਲੇ ਦਾ ਮਤਲਬ ਹੁੰਦਾ ਹੈ ਗਊਆਂ ਦਾ ਦੁੱਧ ਵੇਚ ਕੇ ਗੁਜ਼ਰਾਨ ਕਰਨ ਵਾਲੇ। ਔਰ ਜਸ਼ੋਧਾ ਮਾਮੂਲੀ ਗਵਾਲੇ ਦੀ ਪਤਨੀ ਤੇ ਗਊਆਂ ਚਾਰ ਕੇ ਗੁਜ਼ਾਰਾ ਕਰਦੇ ਸੀ। ਗਊਆਂ ਦੇ ਹੋਣ ਕਰਕੇ ਦੁੱਧ ਘਿਓ ਖੁੱਲ੍ਹਾ ਹੁੰਦਾ ਸੀ। ਇਸ ਧਰਤੀ ਮਾਤਾ ਨੂੰ ਪ੍ਰਭੂ ਨੇ ਐਸਾ ਸਮਾਂ ਬਖਸ਼ਿਆ ਕਿ ਇਸ ਨੇ ਸ੍ਰੀ ਕ੍ਰਿਸ਼ਨ ਜੀ ਨੂੰ ਗੋਦ ਖਿਡਾਇਆ ਤੇ ਪਾਲਿਆ, ਮੱਖਣ ਦੇ ਪੇੜੇ ਦਿੱਤੇ, ਅਨੇਕ ਪ੍ਰਕਾਰ ਦੀ ਬਾਲ ਲੀਲਾ ਦੀ ਖੇਡ ਦੇਖਦੀ ਰਹੀ। ਮਾਤਾ ਯਸ਼ੋਧਾ ਦਾ ਜਨਮ ਸਫਲਾ ਹੋਇਆ। ਕਥਾ ਇਉਂ ਹੋਈ ਕਿ ਯਸ਼ੋਧਾ ਦਾ ਪਹਿਲਾ ਪੂਰਬਲਾ ਨਾਮ ਸਤਰੂਪਾ ਸੀ। ਉਸ ਜੀਵਨ ਵਿੱਚ ਸਤਰੂਪਾ ਨੇ ਜੰਗਲ ਵਿੱਚ ਬੈਠ ਕੇ ਘੋਰ ਤਪੱਸਿਆ ਕੀਤੀ ਤੇ ਵਿਸ਼ਨੂੰ ਭਗਵਾਨ ਦੇ ਦਰਸ਼ਨਾਂ ਦੀ ਇੱਛਾ ਧਾਰਨ ਕੀਤੀ ਸੀ। ਉਸ ਦੀ ਤਪੱਸਿਆ ਜਦੋਂ ਪੂਰੀ ਹੋਈ, ਭਗਵਾਨ ਨੇ ਦਰਸ਼ਨ ਦਿੱਤੇ ਤਾਂ ਸਤਰੂਪਾ ਨੇ ਬੇਨਤੀ ਕੀਤੀ, ਹੇ ਪ੍ਰਭੂ, ਇੱਕ ਜਨਮ ਹੋਰ ਮੈਂ ਤੁਹਾਡੇ ਦਰਸ਼ਨ ਕਰਨਾ ਚਾਹੁੰਦੀ ਹਾਂ, ਕਿਉਂਕਿ ਮਨ ਦੀ ਭਾਵਨਾ ਹੈ ਜਿਹਦੇ ਨਾਲ ਬਹੁਤਾ ਪਿਆਰ ਹੋ ਜਾਵੇ, ਬਹੁਤਾ ਪ੍ਰੇਮ ਹੋ ਜਾਵੇ। ਦੁਨੀਆ ਦਾ ਹਰ ਮਨੁੱਖ ਚਾਹੁੰਦਾ ਮੈਂ ਇਸ ਦੇ ਕੋਲ ਲੰਮਾ ਸਮਾਂ ਬੈਠਾ ਰਹਾਂ, ਮੈਂ ਇਹਦੇ ਨਾਲ ਗੱਲਾਂ ਕਰਦਾ ਰਹਾਂ, ਮੈਂ ਇਸ ਨੂੰ ਵੇਖਦਾ ਰਹਾਂ, ਜਿਹਦੇ ਨਾਲ ਪਿਆਰ ਹੋ ਜਾਵੇ। ਜਿਵੇਂ ਗੁਰ ਇਤਿਹਾਸ ਵਿੱਚ ਵੀ ਜ਼ਿਕਰ ਆਉਂਦਾ ਹੈ, ਕਲਗੀਧਰ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੈਦੇ ਮਲਾਹ ਦੀ ਪੁਕਾਰ ਸੁਣ ਕੇ ਉਸ ਨੂੰ ਤਾਰਨ ਵਾਸਤੇ ਜਦ ਗਏ, ਇੱਕ ਬੇੜੀ ਦੇ ਵਿੱਚ ਬੈਠ ਗਏ ਹਨ। ਸੈਦੇ ਮਲਾਹ ਨੇ ਬੇੜੀ ਦਰਿਆ ਵਿੱਚ ਠੇਲ ਦਿੱਤੀ। ਚੱਪੂ ਮਾਰਦਾ ਸਤਿਗੁਰਾਂ ਨੂੰ ਸੈਰ ਕਰਵਾਉਂਦਾ ਪਿਆ। ਬਹੁਤ ਸਮਾਂ ਲੰਘਿਆ। ਸਤਿਗੁਰ ਜੀ ਨੇ ਬਚਨ ਕਿਹਾ, ਭਾਈ ਸੈਦਿਆ, ਚੱਲ ਹੁਣ ਵਾਪਸ ਮੋੜ, ਬਹੁਤ ਸਮਾਂ ਹੋ ਗਿਆ, ਵਾਪਸ ਅਨੰਦਪੁਰ ਸਾਹਿਬ ਹੀ ਜਾਣਾ ਹੈ।
ਤਾਂ ਬਚਨ ਮੰਨ ਕੇ ਪਹਿਲਾਂ ਤਾਂ ਕਹਿੰਦਾ ਰਿਹਾ, ਮਹਾਰਾਜ ਥੋੜ੍ਹਾ ਜਿਹਾ ਸਮਾਂ ਹੋਰ, ਥੋੜ੍ਹਾ ਜਿਹਾ ਸਮਾਂ ਹੋਰ। ਜਦ ਸਤਿਗੁਰ ਜੀ ਨੇ ਦੋ ਵਾਰ ਤਿੰਨ ਵਾਰ ਹੁਕਮ ਕੀਤਾ, ਚੱਲ ਭਾਈ ਵਾਪਸ, ਬਹੁਤ ਸਮਾਂ ਹੋ ਗਿਆ। ਕਿਉਂਕਿ ਸੈਦੇ ਦਾ ਸਤਿਗੁਰ ਨਾਲ ਪਿਆਰ ਬਹੁਤ ਸੀ, ਸਤਿਗੁਰ ਜੀ ਨਾਲ ਪ੍ਰੇਮ ਬੜਾ ਸੀ। ਚਾਹੁੰਦਾ ਸੀ ਮਨ ਸਤਿਗੁਰ ਦੇ ਕੋਲ ਹੋਰ ਬੈਠਾ ਰਹਾਂ, ਸਤਿਗੁਰ ਜੀ ਦੇ ਸਾਹਮਣੇ ਬੈਠ ਕੇ ਇਹਨਾਂ ਦੇ ਦਰਸ਼ਨ ਹੋਰ ਹੋਰ ਕਰਦਾ ਰਹਾਂ, ਹੋਰ ਹੋਰ ਮਹਾਰਾਜ ਜੀ ਦੀ ਹਾਜ਼ਰੀ 'ਚ ਰਹਾਂ, ਇਹ ਮਨ ਚਾਹੁੰਦਾ ਸੀ। ਪਰ ਸਤਿਗੁਰ ਨੇ ਹੁਕਮ ਕਰਤਾ, ਚੱਲ ਬਈ ਵਾਪਸ। ਫਿਰ ਸੈਦੇ ਨੇ ਇੱਕ ਜੁਗਤ ਵਰਤੀ। ਜਾਂਦਾ ਹੋਇਆ ਤਾਂ ਸਿੱਧਾ ਲੈ ਕੇ ਗਿਆ ਬੇੜੀ ਨੂੰ ਬਿਲਕੁਲ, ਪਰ ਹੁਣ ਜਦੋਂ ਵਾਪਸ ਮੋੜਿਆ ਬੇੜੀ ਨੂੰ, ਕਦੇ ਖੱਬੇ ਲੈ ਜਾਂਦਾ ਚੱਪੂ ਮਾਰ ਕੇ, ਕਦੇ ਸੱਜੇ, ਘੁੰਮਣ ਘੇਰੀਆਂ ਵਿੱਚ ਪਾਈ ਬੈਠਾ। ਸਤਿਗੁਰ ਅੰਤਰਜਾਮੀ ਜਾਣੀ ਜਾਣ। ਨਾਲ ਦੇ ਸਿੰਘਾਂ ਨੇ ਨਾਲ ਦੇ ਸਿੰਘਾਂ ਨੇ ਪੁੱਛਿਆ, ਸੈਦਿਆ ਸਿੱਧੀ ਬੇੜੀ ਚਲਾ, ਕਿਉਂ ਨਹੀਂ ਚਲਾਉਂਦਾ? ਸੈਦੇ ਨੇ ਉੱਤਰ ਨਾ ਦਿੱਤਾ। ਦੂਜੀ ਵਾਰੀ ਫੇਰ ਪੁੱਛਿਆ, ਤੀਜੀ ਵਾਰੀ ਸਤਿਗੁਰਾਂ ਨੇ ਬਚਨ ਕੀਤਾ, ਭਾਈ ਸੈਦਿਆ ਬੇੜੀ ਖੱਬੇ ਸੱਜੇ ਕਿਉਂ ਲਈ ਜਾਂਦਾ, ਸਿੱਧੀ ਕਿਉਂ ਨਹੀਂ ਲੈ ਕੇ ਜਾਂਦਾ? ਫਿਰ ਹੱਥ ਜੋੜ ਕੇ ਬੇਨਤੀ ਕੀਤੀ, ਪਾਤਸ਼ਾਹ ਜੇ ਮੈਂ ਬੇੜੀ ਨੂੰ ਸਿੱਧਾ ਲੈ ਕੇ ਗਿਆ ਤਾਂ ਬੇੜੀ ਨੇ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਕਿਨਾਰੇ ਤੇ ਪਹੁੰਚ ਜਾਣਾ। ਜਦ ਬੇੜੀ ਕਿਨਾਰੇ ਚਲੇਗੀ ਆਪ ਜੀ ਨੇ ਉਤਰ ਜਾਣਾ, ਤੁਸੀਂ ਚਲੇ ਜਾਣਾ। ਬੇੜੀ ਨੂੰ ਖੱਬੇ ਸੱਜੇ ਤਾਂ ਲੈ ਕੇ ਜਾ ਰਿਹਾ ਤਾਂ ਕਿ ਥੋੜ੍ਹਾ ਸਮਾਂ ਵੱਧ ਲੱਗ ਜਾਵੇ, ਥੋੜ੍ਹਾ ਸਮਾਂ ਹੋਰ ਵੱਧ ਲੱਗ ਜਾਵੇ। ਮੈਂ ਆਪ ਜੀ ਦੇ ਦਰਸ਼ਨ ਕਰਦਾ ਰਹਾਂ, ਤੁਸੀਂ ਮੇਰੇ ਸਾਹਮਣੇ ਬੈਠੇ ਮੈਨੂੰ ਦਰਸ਼ਨ ਦਿੰਦੇ ਰਹੋ। ਮਹਾਰਾਜ ਮੈਂ ਤੁਹਾਡੀ ਹਾਜ਼ਰੀ ਦੇ ਵਿੱਚ ਤੁਹਾਡੇ ਨਾਲ ਪ੍ਰੇਮ ਦੀਆਂ ਗੱਲਾਂ ਕਰਦਾ ਰਹਾਂ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖੁਸ਼ੀ ਬਖਸ਼ੀ। ਸੋ ਕਹਿਣ ਦਾ ਭਾਵ ਜਿਹਦੇ ਨਾਲ ਪਿਆਰ ਹੋਵੇ, ਜਿਹਦੇ ਨਾਲ ਪ੍ਰੇਮ ਹੋਵੇ, ਫਿਰ ਮਨ ਚਾਹੁੰਦਾ ਹੈ ਮੈਂ ਇਹਦੇ ਕੋਲ ਪੰਜ ਸੱਤ ਮਿੰਟ, ਦਸ ਮਿੰਟ, ਵੀਹ ਮਿੰਟ ਹੋਰ ਬੈਠਾ ਰਹਾਂ। ਹਾਲਾਂਕਿ ਕਰਨ ਵਾਸਤੇ ਗੱਲ ਭਾਵੇਂ ਕੋਈ ਵੀ ਨਾ ਹੋਵੇ, ਖਾਸ ਗੱਲ ਨਾ ਹੋਵੇ, ਨਿੱਕੀਆਂ ਨਿੱਕੀਆਂ ਆਮ ਗੱਲਾਂ ਹੀ ਹੋਣ, ਪਰ ਕਿਉਂਕਿ ਪਿਆਰ ਹੈ, ਅੰਦਰੋਂ ਮਨ ਕਹਿੰਦਾ ਹੋਰ ਬੈਠਾ, ਹੋਰ ਬੈਠਾ। ਤਾਂ ਇਸੇ ਤਰ੍ਹਾਂ ਮਾਤਾ ਯਸ਼ੋਦਾ ਪਿਛਲੇ ਜਨਮ ਵਿੱਚ ਸਤਰੂਪਾ ਨੇ ਭਗਵਾਨ ਨੂੰ ਬੇਨਤੀ ਕੀਤੀ, ਮਹਾਰਾਜ ਇੱਕ ਜਨਮ ਹੋਰ ਬਖਸ਼ੋ ਤੇ ਮੈਂ ਤੁਹਾਡੇ ਉਹਦੇ ਵਿੱਚ ਦਰਸ਼ਨ ਕਰਦੀ ਰਹਾਂ। ਇਹ ਮੰਗ ਮੰਗ ਲਈ। ਉਸ ਵੇਲੇ ਭਗਵਾਨ ਨੇ ਆਖਿਆ ਸੀ, ਅਗਲੇ ਜਨਮ ਵਿੱਚ ਕ੍ਰਿਸ਼ਨ ਰੂਪ ਧਾਰਨ ਕਰਕੇ ਤੁਸਾਂ ਦੀ ਸ਼ਰਧਾ ਪੂਰੀ ਕਰਾਂਗੇ। ਸ੍ਰੀ ਕ੍ਰਿਸ਼ਨ ਜੀ ਦਾ ਜਦੋਂ ਮਥੁਰਾ ਦੇ ਵਿੱਚ ਜਨਮ ਹੋਇਆ, ਕਿਉਂਕਿ ਜਨਮ ਤਾਂ ਉਹਨਾਂ ਦਾ ਮਥੁਰਾ ਵਿੱਚ ਹੋਇਆ, ਤਾਂ ਉਹਨਾਂ ਦੇ ਪਿਤਾ ਵਾਸਦੇਵ ਨੇ ਇੱਕ ਟੋਕਰੀ ਵਿੱਚ ਉਹਨਾਂ ਨੂੰ ਰੱਖ ਕੇ ਜਮਨਾ ਪਾਰ ਕਰਕੇ ਦਿਨ ਚੜ੍ਹਨ ਤੋਂ ਪਹਿਲਾਂ ਗੋਕਲ ਪਹੁੰਚਾਤਾ, ਕਿਉਂਕਿ ਕ੍ਰਿਸ਼ਨ ਭਗਵਾਨ ਜੀ ਦਾ ਮਾਮਾ ਕੰਸ ਸਤਿਗੁਰਾਂ ਨੂੰ ਕ੍ਰਿਸ਼ਨ ਜੀ ਨੂੰ ਮਰਵਾਉਣ ਤੇ ਤੁਰਿਆ ਹੋਇਆ ਸੀ। ਕਿਉਂਕਿ ਕ੍ਰਿਸ਼ਨ ਜੀ ਦਾ ਮਾਮਾ ਕੰਸ ਕ੍ਰਿਸ਼ਨ ਜੀ ਨੂੰ ਮਰਵਾਉਣ ਤੇ ਤੁਲਿਆ ਹੋਇਆ ਸੀ। ਉਸਨੇ ਪਹਿਲਾਂ ਵੀ ਆਪਣੀ ਭੈਣ ਦੇ ਸਾਰੇ ਬੱਚੇ ਮਾਰ ਦਿੱਤੇ ਸੀ, ਕਿਉਂਕਿ ਉਸ ਨੂੰ ਕਿਸੇ ਨੇ ਭਵਿੱਖਬਾਣੀ ਕਰਕੇ ਦੱਸਿਆ ਸੀ ਕਿ ਜਦੋਂ ਤੂੰ ਮਰੇਂਗਾ ਤਾਂ ਆਪਦੇ ਭਣੇਵੇਂ ਦੇ ਹੱਥੋਂ ਮਰੇਂਗਾ। ਹੁਣ ਭੈਣ ਉਹਦੇ ਇੱਕੋ ਹੀ ਸੀ, ਉਸਨੇ ਆਪਣੀ ਭੈਣ ਤੇ ਭਣੋਈਏ ਨੂੰ ਕੈਦ ਕਰ ਦਿੱਤਾ। ਜਿਹੜਾ ਵੀ ਬੱਚਾ ਜਨਮ ਲਵੇ ਮੈਨੂੰ ਦੱਸਣਾ, ਇਹ ਪਹਿਰੇਦਾਰਾਂ ਨੂੰ ਸਖਤ ਹੁਕਮ ਸੀ। ਬਸ ਜਦੋਂ ਹੀ ਬੱਚਾ ਜਨਮ ਲੈਂਦਾ ਤਾਂ ਕੰਸ ਆਪਣੇ ਭਾਣਜਿਆਂ ਨੂੰ ਭਾਣਜੀਆਂ ਨੂੰ ਲਗਾਤਾਰ ਮਾਰੀ ਗਿਆ, ਮਾਰੀ ਗਿਆ। ਜਦੋਂ ਕ੍ਰਿਸ਼ਨ ਜੀ ਦਾ ਜਨਮ ਹੋਇਆ, ਕਿਉਂਕਿ ਕੁਦਰਤ ਕੋਈ ਪਰਮੇਸ਼ਰ ਦੀ ਖੇਡ ਹੁੰਦੀ ਆ, ਤਾਂ ਉਹਨਾਂ ਦੇ ਮਨ ਵਿੱਚ ਵਿਚਾਰ ਆਇਆ ਕਿ ਜੇਲ੍ਹ ਦੇ ਵਿੱਚੋਂ ਕਿਸੇ ਨਾ ਕਿਸੇ ਤਰੀਕੇ ਇਹਨੂੰ ਟੋਕਰੀ ਵਿੱਚ ਰੱਖ ਕੇ ਕਿਤੇ ਦੂਰ ਛੱਡ ਆਈਏ। ਉਹ ਪਾਪੀ ਦੀ ਭੈਣ ਆਪਦੀ ਭੈਣ ਦੀ ਜੰਮਦੀ ਸੰਤਾਨ ਨੂੰ ਮਾਰ ਦਿੰਦਾ ਸੀ। ਭਗਵਾਨ ਨੇ ਪਾਪੀ ਕੰਸ ਦੇ ਮਾਰਨ ਤੇ ਜਗਤ ਦੇ ਕਲਿਆਣ ਬਦਲੇ ਆਪ ਅਵਤਾਰ ਧਾਰਿਆ ਤੇ ਨਾਮ ਰੱਖਿਆ ਕ੍ਰਿਸ਼ਨ, ਸ਼੍ਰੀ ਕ੍ਰਿਸ਼ਨ। ਵਾਸਦੇਵ ਜੀ ਜਦੋਂ ਭਗਵਾਨ ਕ੍ਰਿਸ਼ਨ ਜੀ ਨੂੰ ਚੁੱਕ ਕੇ ਜਮਨਾ ਦੇ ਵਿੱਚੋਂ ਦੀ ਲੰਘੇ, ਪਾਣੀ ਬਹੁਤ ਸੀ ਪਰ ਜਮਨਾ ਨੇ ਰਾਹ ਦੇ ਦਿੱਤਾ। ਭਗਵਾਨ ਜਸ਼ੋਧਾ ਦੀ ਗੋਦ ਵਿੱਚ ਚਲੇ ਗਏ ਤਾਂ ਜਸ਼ੋਧਾ ਨੇ ਮਾਂ ਬਣ ਕੇ ਉਹਨਾਂ ਨੂੰ ਖਿਡਾਇਆ, ਪਾਲਿਆ ਤੇ ਜਵਾਨ ਕੀਤਾ।
ਇੰਨਾ ਜਵਾਨ ਕਿ ਅੰਤ ਕ੍ਰਿਸ਼ਨ ਜੀ ਨੇ ਜਮਨਾ ਪਾਰ ਜਾ ਕੇ ਆਪਣੇ ਮਾਮੇ ਕੰਸ ਨੂੰ ਬਾਲਾਂ ਤੋਂ ਫੜ ਕੇ ਖਿੱਚ ਕੇ ਘਸੀਟ ਕੇ ਮਾਰ ਦਿੱਤਾ। ਉਹ ਨਰਕ ਨੂੰ ਗਿਆ ਤੇ ਭਗਵਾਨ ਨੂੰ ਪਾਲਣ ਵਾਲੀ ਮਾਤਾ ਯਸ਼ੋਦਾ ਭਗਵਾਨ ਦੇ ਚਰਨਾਂ ਵਿੱਚ ਸਦਾ ਲਈ ਸਮਾ ਗਈ। ਮਾਤਾ ਯਸ਼ੋਦਾ ਜਗਤ ਵਾਸਤੇ ਇਹ ਉਪਦੇਸ਼ ਤੇ ਸੰਦੇਸ਼ ਛੱਡ ਗਈ ਕਿ ਜੇ ਕਦੀ ਕਿਸੇ ਮਾਂ ਨੂੰ ਕਿਸੇ ਹੋਰ ਦਾ ਬੱਚਾ ਪਾਲਣਾ ਪਵੇ ਤਾਂ ਉਹ ਉਸ ਨੂੰ ਵੀ ਆਪਣੇ ਬੱਚੇ ਵਾਂਗ ਲਾਡ ਪਿਆਰ ਨਾਲ ਪਾਲੇ ਤੇ ਕਦੀ ਓਪਰਾ ਨਾ ਸਮਝੇ, ਆਪਣਾ ਪਿਆਰ ਦੇਵੇ ਤਾਂ ਜ਼ਰੂਰ ਉਸ ਦੀ ਕਲਿਆਣ ਹੋਵੇਗੀ ਤੇ ਮਾਂ ਦਾ ਜਨਮ ਸਫਲਾ ਹੋਵੇਗਾ। ਅਗਲੀ ਕਥਾ ਆ ਰਹੀ ਹੈ ਕੁਬਜਾ ਮਾਲਣ ਦੀ ਕਥਾ। ਮਾਲਣ ਜਿਵੇਂ ਮਾਲੀ ਹੁੰਦਾ, ਜਿਹੜਾ ਬਾਗ ਦੀ ਰਖਵਾਲੀ ਕਰਦਾ, ਉਹਦੇ ਫੁੱਲਾਂ ਦੀ ਰਖਵਾਲੀ ਕਰਦਾ, ਫਲਾਂ ਦੀ ਰਖਵਾਲੀ ਕਰਦਾ, ਤੇ ਮਾਲੀ ਦੀ ਪਤਨੀ ਨੂੰ ਮਾਲਣ ਕਹਿੰਦੇ ਆ। ਕੁਬਜਾ ਉਹਦਾ ਨਾਮ ਸੀ। ਕੁਬਜਾ ਮਾਲਣ ਦਾ ਨਾਮ ਵੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਦਰਜ ਹੈ। ਆਓ ਉਸ ਦੀ ਕਥਾ ਵੀ ਸਰਵਣ ਕਰੀਏ। ਪ੍ਰੇਮਾ ਭਗਤੀ ਦੇ ਜਗਤ ਵਿੱਚ ਕੁਬਜਾ ਦਾ ਨਾਮ ਬੜਾ ਸਤਿਕਾਰਿਆ ਜਾਂਦਾ ਹੈ। ਕੁਬਜਾ ਮਾਲਣ ਦੇ ਪਿਆਰ ਦੇ ਗੀਤ ਬਣਾ ਕੇ ਕਵੀ ਜਨ ਗਾਉਂਦੇ ਆ। ਗੁਰਬਾਣੀ ਦੇ ਵਿੱਚ ਵੀ ਬਚਨ ਆਉਂਦਾ ਹੈ, ਕੁਬਜਾ ਉਧਰੀ ਅੰਗੁਸ਼ਟ ਧਾਰ, ਬਸੰਤ ਰਾਗ ਵਿੱਚ ਇਹ ਬਚਨ ਹੈ। ਹੇ ਸ਼ਰਧਾਲੂ ਤੇ ਭਗਤ ਜਨੋ, ਆਓ ਅੱਜ ਤੁਸਾਂ ਨੂੰ ਕੁਬਜਾ ਦੀ ਕਥਾ ਸੁਣਾਉਂਦੇ ਆ। ਸ਼ਰਧਾ ਤੇ ਪਿਆਰ ਨਾਲ ਜੋ ਵੀ ਇਸਤਰੀ ਪੁਰਸ਼ ਇਸ ਦੀ ਕਥਾ ਸਰਵਣ ਕਰੇਗਾ, ਉਸ ਦੇ ਹਿਰਦੇ ਆਤਮਾ ਵਿੱਚ ਪ੍ਰਭੂ ਦਾ ਪਿਆਰ ਆਏਗਾ। ਕੁਬਜਾ ਇੱਕ ਦਾਸੀ ਸੀ। ਉਹ ਰਾਜਾ ਕੰਸ ਦੇ ਰਾਜ ਮਹਿਲ ਤੇ ਉਸ ਦੇ ਬਾਗ ਵਿੱਚ ਮਾਲਣ ਦਾ ਕੰਮ ਕਰਦੀ ਸੀ। ਕ੍ਰਿਸ਼ਨ ਭਗਵਾਨ ਦੇ ਮਾਮਾ ਜੀ ਸਨ ਰਾਜਾ ਕੰਸ। ਉਹਦੇ ਰਾਜ ਮਹਿਲ ਤੇ ਉਹਦੇ ਬਾਗ ਵਿੱਚ ਇਹ ਮਾਲਣ ਦਾ ਕੰਮ ਕਰਦੀ ਸੀ। ਸਾਰੇ ਉਸ ਨੂੰ ਕੁਬਜਾ ਮਾਲਣ ਕਹਿ ਕੇ ਬੁਲਾਉਂਦੇ ਸੀ। ਉਹਦੀ ਉਮਰ ਕੋਈ ਵੱਡੀ ਨਹੀਂ ਸੀ।
ਉਹ ਛੋਟੀ ਉਮਰ ਦੀ ਸੀ ਤੇ ਸੁੰਦਰ ਸੀ, ਪਰ ਭਗਵਾਨ ਦੀ ਲੀਲਾ ਐਸੀ ਕਿ ਉਹਦੇ ਲੱਕ ਵਿੱਚ ਬੜਾ ਵੱਡਾ ਕੁੱਬ ਸੀ। ਉਹ ਕੁੱਬੀ ਹੋ ਕੇ ਤੁਰਦੀ ਸੀ, ਕਿਉਂਕਿ ਤੁਰਨ ਵੇਲੇ ਕੁੱਬ ਸੀ ਉਹਦੇ ਸਰੀਰ ਵਿੱਚ, ਤੇ ਦੁਨੀਆ ਦੇ ਲੋਕਾਂ ਨੇ ਕੁੱਬ ਤੋਂ ਉਸ ਦਾ ਨਾਮ ਕੁਬਜਾ ਰੱਖ ਦਿੱਤਾ ਸੀ। ਉਸ ਦੀ ਉਸ ਦੀ ਸੁੰਦਰਤਾ ਅਤੇ ਅਕਲ ਦੀ ਤਾਂ ਹਰ ਕੋਈ ਪ੍ਰਸ਼ੰਸਾ ਕਰਦਾ ਸੀ। ਅਕਲ ਵੀ ਬਹੁਤ ਸੀ ਉਹਨੂੰ ਤੇ ਨੈਣ ਨਕਸ਼ ਸੋਹਣੇ ਵੀ ਬਹੁਤ ਸੀ, ਪਰ ਜਦੋਂ ਕੁੱਬ ਨੂੰ ਵੇਖਦਾ ਤਾਂ ਹਰ ਕੋਈ ਭਗਵਾਨ ਨੂੰ ਕੋਸਦਾ। ਕਿਉਂ? ਸੋਚਦਾ ਐਸੀ ਸੁੰਦਰਤਾ ਦੇ ਕੇ ਕੁੱਬ ਕਿਉਂ ਰੱਖਿਆ, ਵੀ ਇੰਨਾ ਸੋਹਣਾ ਰੰਗ ਰੂਪ ਨੈਣ ਨਕਸ਼ ਦਿੱਤੇ, ਪਰ ਰੱਬਾ ਕੁੱਬ ਕਿਉਂ ਦੇਤਾ ਇਹਨੂੰ? ਭਗਵਾਨ ਦੀ ਲੀਲਾ ਨੂੰ ਕੋਈ ਨਹੀਂ ਸੀ ਜਾਣਦਾ, ਉਸ ਖੇਡ ਨੂੰ ਕੋਈ ਨਹੀਂ ਜਾਣਦਾ ਸੀ ਜਿਹੜਾ ਸਮੇਂ ਨਾਲ ਹੋਣਾ ਸੀ। ਜਵਾਨ ਹੋ ਕੇ ਜਦੋਂ ਕ੍ਰਿਸ਼ਨਾ ਜੀ ਕ੍ਰਿਸ਼ਨ ਜੀ ਮਥੁਰਾ ਗਏ ਤਾਂ ਇੱਕ ਦਿਨ ਭਗਵਾਨ ਦਾ ਤੇ ਕੁਬਜਾਂ ਦਾ ਮੇਲ ਹੋ ਗਿਆ। ਉਹ ਫਲ ਤੇ ਘਸਿਆ ਹੋਇਆ ਚੰਦਨ ਲੈ ਕੇ ਰਾਜੇ ਕੰਸ ਵੱਲ ਜਾ ਰਹੀ ਸੀ। ਜਿਉਂ ਹੀ ਸ਼੍ਰੀ ਕ੍ਰਿਸ਼ਨ ਜੀ ਦੇ ਦਰਸ਼ਨ ਕੀਤੇ ਤਾਂ ਮਾਨੋ ਉਸ ਦੇ ਪੈਰਾਂ ਨੂੰ ਬੇੜੀਆਂ ਵੱਜ ਗਈਆਂ। ਉਸ ਦੇ ਮੋਟੇ-ਮੋਟੇ ਨਰਗਸ ਵਰਗੇ ਨੈਣ ਕੀਲੇ ਗਏ ਤੇ ਚੁੰਧਿਆਏ ਗਏ। ਉਸ ਦੇ ਹਿਰਦੇ ਵਿੱਚ ਇੱਕ ਮਿੱਠਾ ਜਿਹਾ ਕਾਂਬਾ ਆਇਆ। ਉਹ ਦੇਖਦੀ ਰਹੀ। ਉਸਨੇ ਫੁੱਲਾਂ ਦੀ ਇੱਕ ਮਾਲਾ ਸ਼੍ਰੀ ਕ੍ਰਿਸ਼ਨ ਜੀ ਦੇ ਗਲ ਵਿੱਚ ਪਾ ਦਿੱਤੀ। ਮਾਲਾ ਤਾਂ ਲੈ ਕੇ ਜਾ ਰਹੀ ਸੀ ਨਾ ਕੰਸ ਵਾਸਤੇ, ਬਾਦਸ਼ਾਹ ਸੀ ਜਿਹੜਾ, ਪਰ ਇੱਕ ਮਾਲਾ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੇ ਗਲ ਵਿੱਚ ਪਾ ਦਿੱਤੀ ਤੇ ਨਾਲ ਹੀ ਜਿਹੜਾ ਚੰਦਨ ਘਸਾ ਕੇ ਲੈ ਕੇ ਜਾ ਰਹੀ ਸੀ, ਕਿਉਂ ਕਿਉਂਕਿ ਉਸ ਚੰਦਨ ਦਾ ਟਿੱਕਾ ਵੀ ਰਾਜੇ ਕੰਸ ਦੇ ਲਾਉਣਾ ਸੀ, ਤੇ ਉਸ ਚੰਦਨ ਦਾ ਟਿੱਕਾ ਵੀ ਭਗਵਾਨ ਜੀ ਦੇ ਲਾਤਾ। ਟਿੱਕਾ ਲਾਉਣ ਵੇਲੇ ਤੇ ਗਲ ਵਿੱਚ ਫੁੱਲਾਂ ਦੀ ਮਾਲਾ ਪਾਉਣ ਵੇਲੇ ਉਸ ਨੂੰ ਇਹ ਵੀ ਯਾਦ ਨਾ ਰਿਹਾ ਕਿ ਉਹ ਟਿੱਕਾ ਤਾਂ ਉਸਨੇ ਰਾਜਾ ਕੰਸ ਨੂੰ ਲਾਉਣਾ ਸੀ। ਜੇ ਰਾਜੇ ਕੰਸ ਨੂੰ ਪਤਾ ਲੱਗ ਗਿਆ ਤਾਂ ਉਹ ਮਰਵਾ ਦੇਗਾ, ਕਿਉਂਕਿ ਬੜਾ ਜ਼ਾਲਮ ਸੀ। ਪਿਆਰ ਵਿੱਚ ਖੀਵੀ ਹੋਈ ਮਾਲਣ ਨੂੰ ਇਹ ਖਿਆਲ ਨਾ ਰਿਹਾ।
ਉਸਨੇ ਭਗਵਾਨ ਜੀ ਨੂੰ ਚੰਦਨ ਦਾ ਤਿਲਕ ਲਾ ਹੀ ਦਿੱਤਾ। ਪਿਆਰ ਵਾਲਿਆਂ ਦੀਆਂ ਨੌ ਨਿਸ਼ਾਨੀਆਂ ਹਨ। ਪਿਆਰ ਵਾਲਿਆਂ ਦੀਆਂ ਨੌ ਨਿਸ਼ਾਨੀਆਂ ਹਨ। ਬਚਨ ਆਉਂਦੇ ਹਨ, ਨੌ ਨਿਸ਼ਾਨੀ ਆਸ਼ਕਾਰਾਂ। ਆਸ਼ਕਾਂ ਦੀਆਂ ਨੌ ਨਿਸ਼ਾਨੀਆਂ ਨੇ। ਇੱਥੇ ਭਾਈ ਨੰਦ ਲਾਲ ਜੀ ਰੱਬ ਦੇ ਆਸ਼ਕਾਂ ਦੀ ਗੱਲ ਕਰਦੇ ਆ, ਦੁਨਿਆਵੀ ਆਸ਼ਕਾਂ ਦੀ ਨਹੀਂ, ਰੱਬ ਦੇ ਆਸ਼ਕਾਂ ਦੀ ਗੱਲ ਕਰਦੇ ਆ ਕਿ ਜਿਹੜੇ ਰੱਬ ਦੇ ਪ੍ਰੇਮੀ ਹੋ ਜਾਂਦੇ ਆ, ਰੱਬ ਦੇ ਆਸ਼ਕ ਹੋ ਜਾਂਦੇ ਆ, ਉਹਨਾਂ ਦੀਆਂ ਨੌ ਨਿਸ਼ਾਨੀਆਂ ਹਨ। ਉਹਨਾਂ ਦੀਆਂ ਅੱਖਾਂ ਵਿੱਚ ਬੈਰਾਗ ਦੇ ਹੰਝੂ ਰਹਿੰਦੇ ਆ, ਕਿਸੇ ਨਾਲ ਗੱਲ ਨਹੀਂ ਕਰਦੇ, ਘੱਟ ਬੋਲਦੇ ਆ, ਘੱਟ ਖਾਂਦੇ ਆ, ਘੱਟ ਹੱਸਦੇ ਆ, ਕਦੇ-ਕਦੇ ਹੱਸਦੇ ਆ, ਤੇ ਸਾਰਾ ਦਿਨ ਉਡੀਕ ਵਿੱਚ ਰਹਿੰਦੇ ਆ। ਚਿਹਰੇ ਦਾ ਰੰਗ ਪੀਲਾ ਪੈਣਾ ਸ਼ੁਰੂ ਹੋ ਜਾਂਦਾ ਹੈ ਇਤਿਆਦਿਕ ਨੌ ਨਿਸ਼ਾਨੀਆਂ ਨੇ। ਸੁੱਧ ਬੁੱਧ ਭੁੱਲ ਜਾਣਾ, ਆਸੇ-ਪਾਸੇ ਮੈਨੂੰ ਕੋਈ ਵੇਖ ਰਿਹਾ ਹੈ, ਜੇ ਵੇਖ ਰਿਹਾ ਤਾਂ ਮੈਨੂੰ ਕੋਈ ਕੀ ਆਖੇਗਾ, ਇਹ ਸੁੱਧ ਬੁੱਧ ਭੁੱਲ ਜਾਣੀ। ਇਉਂ ਨੌ ਨਿਸ਼ਾਨੀਆਂ ਪ੍ਰੇਮੀਆਂ ਦੀਆਂ ਹਨ। ਹੁਣ ਕੁਬਜਾ ਮਾਲਣ ਸੁੱਧ ਬੁੱਧ ਭੁੱਲ ਗਈ। ਇਹ ਨਹੀਂ ਖਿਆਲ ਵਿੱਚ ਆਇਆ ਕਿ ਰਾਜਾ ਕੰਸ ਮੈਨੂੰ ਦੰਡ ਦੇ ਦੇਗਾ। ਭਗਵਾਨ ਦੇ ਚੰਦਨ ਦਾ ਤਿਲਕ ਲਾਤਾ ਤੇ ਭਗਵਾਨ ਜੀ ਨੂੰ ਫੁੱਲਾਂ ਦੀ ਮਾਲਾ ਉਹਨਾਂ ਦੇ ਗਲ ਵਿੱਚ ਪਾਤੀ। ਭਗਵਾਨ ਸ਼੍ਰੀ ਕ੍ਰਿਸ਼ਨ ਜੀ ਨੇ ਜਦੋਂ ਕੁਬਜਾ ਮਾਲਣ ਦਾ ਪਿਆਰ ਦੇਖਿਆ ਤਾਂ ਉਹ ਦਇਆ ਦੇ ਘਰ ਵਿੱਚ ਆ ਗਏ। ਉਹਨਾਂ ਨੇ ਮਾਲਣ ਵੱਲ ਨਿਗਾਹ ਮਾਰੀ, ਨਿਗਾਹ ਭਰ ਕੇ ਤੱਕਿਆ, ਉਸ ਦਾ ਕੁੱਬ ਵੇਖਿਆ, ਸੋਹਣੇ ਨੈਣ ਨਕਸ਼ ਵੇਖੇ। ਤਾਂ ਭਗਵਾਨ ਜੀ ਦੇ ਮਨ ਵਿੱਚ ਉਸ ਦੇ ਕੁੱਬ ਨੂੰ ਤੱਕ ਕੇ ਕੁੱਬ ਨੂੰ ਦੂਰ ਕਰਨ ਦਾ ਵਿਚਾਰ ਆ ਗਿਆ ਵੀ ਇਹਦਾ ਕੁੱਬ ਦੂਰ ਕਰ ਦਈਏ। ਆਪ ਜੀ ਵਿਸ਼ਨੂੰ ਅਵਤਾਰ, ਮਹਾਕਾਲ, ਸ਼ਕਤੀਆਂ ਦੇ ਮਾਲਕ ਸਨ। ਤਾਂ ਭਗਵਾਨ ਜੀ ਨੇ ਮਾਲਣ ਦੇ ਇੱਕ ਪੈਰ ਤੇ ਆਪਣੇ ਚਰਨ ਦਾ ਅੰਗੂਠਾ ਰੱਖ ਦਿੱਤਾ, ਮਤਲਬ ਮਾਲਣ ਦਾ ਪੈਰ ਆਪਣੇ ਪੈਰ ਨਾਲ ਦੱਬ ਲਿਆ।
ਮੋਢਿਆਂ ਤੋਂ ਫੜ ਕੇ ਉੱਪਰ ਨੂੰ ਖਿੱਚ ਦਿੱਤਾ, ਥੱਲਿਓਂ ਪੈਰ ਆਪਣੇ ਚਰਨ ਥੱਲੇ ਦੱਬ ਲਿਆ, ਮੋਢਿਆਂ ਤੋਂ ਫੜ ਕੇ ਮਾਲਣ ਨੂੰ ਉੱਪਰ ਖਿੱਚ ਦਿੱਤਾ। ਜਦੋਂ ਭਗਵਾਨ ਜੀ ਨੇ ਖਿੱਚਿਆ, ਐਸੀ ਕਿਰਪਾ ਹੋਈ, ਇੱਕਦਮ ਸਿੱਧੀ ਹੋ ਗਈ, ਕੁੱਬ ਨਿਕਲ ਗਿਆ, ਕੁੱਬ ਦੂਰ ਹੋ ਗਿਆ। ਉਹ ਤਾਂ ਮਾਨੋ ਪਿਆਰ ਵਿੱਚ ਖੀਵੀ ਹੋ ਕੇ ਗਵਾਚ ਹੀ ਗਈ। ਸ਼੍ਰੀ ਕ੍ਰਿਸ਼ਨ ਜੀ ਦਾ ਜਸ ਕਰਦੇ ਹੋਏ ਗਾਉਣ ਲੱਗ ਪਈ, ਨੱਚਣ ਲੱਗ ਪਈ ਤੇ ਚਰਨਾਂ ਉੱਤੇ ਡਿੱਗ ਕੇ ਭਗਵਾਨ ਜੀ ਦੇ ਚਰਨ ਚੁੰਮਦੀ ਆ। ਉਹ ਪਿਆਰ ਰੂਪ ਹੋ ਕੇ ਉਸਨੇ ਹੱਥ ਜੋੜ ਕੇ ਬੇਨਤੀ ਕੀਤੀ, ਹੇ ਪ੍ਰਭੂ, ਦਾਸੀ ਨੂੰ ਆਪਣੇ ਚਰਨਾਂ 'ਚ ਰੱਖੋ, ਆਪ ਭਗਵਾਨ ਹੋ, ਹੇ ਭਗਵਾਨ ਜੀ, ਆਪ ਜੀ ਮੈਨੂੰ ਆਪਣੇ ਚਰਨਾਂ ਵਿੱਚ ਰੱਖੋ। ਹੇ ਮਾਲਣ, ਧੀਰਜ ਰੱਖ, ਸਮਾਂ ਆਏਗਾ, ਤੇਰਾ ਪ੍ਰੇਮ ਪ੍ਰਵਾਨ ਹੋਏਗਾ, ਅਜੇ ਸਮਾਂ ਨਹੀਂ ਬਣਿਆ। ਜਾ, ਕੰਸ ਨੂੰ ਤਿਲਕ ਲਾਉਣ ਚੱਲੀ ਸੀ, ਸਮੱਗਰੀ ਲੈ ਜਾ। ਇਹ ਆਖ ਕੇ ਭਗਵਾਨ ਅੱਗੇ ਚਲੇ ਗਏ। ਮਾਲਣ ਕੰਸ ਦੇ ਦਰਬਾਰ ਵਿੱਚ ਪੁੱਜੀ, ਪਰ ਉਸ ਦਾ ਮਨ ਤਾਂ ਭਗਵਾਨ ਦੇ ਚਰਨਾਂ ਵਿੱਚ ਸੀ। ਉਸ ਨੂੰ ਸਿੱਧੀ ਖਲੋਤੀ ਲਾਗਰ ਵਾਂਗ ਸੁੰਦਰ ਜਵਾਨ ਤੱਕ ਕੇ ਹਰੇਕ ਨੇ ਪੁੱਛਣਾ ਸ਼ੁਰੂ ਕਰ ਦਿੱਤਾ, ਕੁੱਬ ਕਿਵੇਂ ਨਿਕਲ ਗਿਆ, ਕੁੱਬ ਕਿਵੇਂ ਨਿਕਲ ਗਿਆ। ਪਰ ਕੁਬਜਾ ਮਾਲਣ ਨੇ ਭਗਵਾਨ ਦਾ ਪਤਾ ਨਾ ਦੱਸਿਆ, ਇਹ ਨਹੀਂ ਦੱਸਿਆ ਭਗਵਾਨ ਨੇ ਕਿਰਪਾ ਕਰਤੀ। ਸਮਾਂ ਲੰਘਿਆ, ਜਦੋਂ ਕੰਸ ਦੀ ਮੌਤ ਹੋਈ, ਭਗਵਾਨ ਕ੍ਰਿਸ਼ਨ ਜੀ ਆਪ ਮਥੁਰਾ, ਗੋਕਲ ਤੇ ਬਿੰਦਰਾਬਨ ਦੇ ਰਾਜੇ ਬਣੇ ਜਦੋਂ, ਤਾਂ ਉਹਨਾਂ ਨੇ ਕੁਬਜਾ ਨੂੰ ਤਾਰਿਆ ਤੇ ਕੁਬਜਾ ਨੂੰ ਫੇਰ ਦੁਬਾਰੇ ਦਰਸ਼ਨ ਦਿੱਤੇ। ਇਹ ਹੈ ਕੁਬਜਾ ਮਾਲਣ ਤੇ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੀ ਕਥਾ। ਜਿਹੜਾ ਸ਼ਰਧਾ ਨਾਲ ਸੁਣਦਾ ਹੈ ਸੋ ਤਰਦਾ ਹੈ। ਭਗਵਾਨ ਆਪਣੇ ਪਿਆਰਿਆਂ ਦਾ ਕਲਿਆਣ ਕਰਦਾ ਹੈ। ਸੋ ਅੱਗੇ ਸਾਧ ਸੰਗਤ ਜੀ ਇੱਕੀ ਨੰਬਰ ਕਥਾ ਜਿਹੜੀ ਆ ਰਹੀ ਹੈ, ਉਹ ਭਗਤ ਬਿਦਰ ਜੀ ਦੀ ਕਥਾ ਆ ਰਹੀ ਹੈ। ਬਿਦਰ ਜੀ ਕੌਣ ਸੀ? ਇਹ ਇੱਕ ਦਾਸੀ ਦੇ ਪੁੱਤਰ ਸਨ, ਛੱਪਰੀ ਵਿੱਚ ਰਹਿੰਦੇ ਸੀ, ਗਰੀਬੀ ਘਰ ਵਿੱਚ ਬਹੁਤ ਸੀ, ਪਰ ਇਹਨਾਂ ਵਿੱਚ ਇੱਕ ਗੁਣ ਸੀ।
ਕਿ ਇਹ ਦਿਲ ਦੇ ਬਹੁਤ ਸਾਫ਼ ਤੇ ਭਗਵਾਨ ਜੀ ਕ੍ਰਿਸ਼ਨ ਜੀ ਨਾਲ ਬਿਲਕੁਲ ਮਨੋਂ ਪਿਆਰ ਕਰਨ ਵਾਲੇ ਸੀ, ਬਹੁਤ ਪਿਆਰ ਕਰਦੇ ਸੀ, ਮਨੋਂ ਪਿਆਰ ਕਰਦੇ ਸੀ। ਸਨ ਦਾਸੀ ਦੇ ਪੁੱਤ, ਗਰੀਬ ਸਨ। ਗਰੀਬ ਦੇ ਘਰ ਵਿੱਚ ਵੀ ਕੌਣ ਜਾਂਦਾ? ਜੇ ਸੱਦ ਕੇ ਵੀ ਆਵੇ ਕੋਈ ਤਾਂ ਵੀ ਨਹੀਂ ਜਾਂਦਾ। ਅਮੀਰਾਂ ਦੇ ਘਰ ਵਿੱਚ ਲੋਕੀ ਬਿਨਾਂ ਸੱਦੇ ਚਲੇ ਜਾਂਦੇ ਆ, ਪਰ ਗਰੀਬਾਂ ਦੇ ਘਰ ਵਿੱਚ ਜੇ ਕੋਈ ਸੱਦ ਕੇ ਵੀ ਆਵੇ ਫਿਰ ਵੀ ਗਰੰਟੀ ਨਹੀਂ ਹੁੰਦੀ ਵੀ ਕੋਈ ਆ ਜਾਏਗਾ। ਇਹ ਦਾਸੀ ਦਾ ਪੁੱਤ ਸੀ, ਘਰ ਵਿੱਚ ਕੋਈ ਨਹੀਂ ਸੀ ਆਉਂਦਾ, ਤੇ ਪਰ ਭਗਵਾਨ ਜੀ ਨਾਲ ਪਿਆਰ ਸੀ। ਭਗਵਾਨ ਜੀ ਰਾਜਿਆਂ ਮਹਾਰਾਜਿਆਂ ਦੇ ਜਾਂਦੇ ਹੁੰਦੇ ਸੀ। ਇਹ ਪਿਆਰ ਬਹੁਤ ਕਰਦਾ ਸੀ, ਮਨ ਵਿੱਚ ਸੋਚਦਾ ਹੁੰਦਾ ਸੀ ਕਦੇ ਭਗਵਾਨ ਜੀ ਮੇਰੇ ਘਰ ਵੀ ਆ ਜਾਣਗੇ। ਤਾਂ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਬਿਨਾਂ ਬੁਲਾਏ ਬਿਦਰ ਦੇ ਘਰ ਵਿੱਚ ਉਹਦੀ ਛੱਪਰੀ ਵਿੱਚ ਗਏ, ਉਹਨੂੰ ਤਾਰਿਆ। ਗੁਰਬਾਣੀ ਦੇ ਵਿੱਚ ਵੀ ਭਗਤ ਬਿਦਰ ਜੀ ਦਾ ਜ਼ਿਕਰ ਹੁੰਦਾ ਹੈ ਤੇ ਭਾਈ ਗੁਰਦਾਸ ਸਾਹਿਬ ਜੀਆਂ ਨੇ ਵੀ ਜਿਨ੍ਹਾਂ ਜਿਨ੍ਹਾਂ ਦਾ ਨਾਮ ਗੁਰਬਾਣੀ ਵਿੱਚ ਆਇਆ, ਲਗਭਗ ਉਹਨਾਂ ਸਾਰਿਆਂ ਦੇ ਬਾਰੇ ਵਿੱਚ ਆਪਣੀਆਂ ਵਾਰਾਂ ਦੇ ਵਿੱਚ ਸੋਹਣੇ ਸ਼ਬਦ ਲਿਖ ਕੇ ਉਹਨਾਂ ਦੀ ਸੋਭਾ ਕੀਤੀ ਹੈ। ਤੇ ਬਿਦਰ ਜੀ ਦਾ ਨਾਮ ਭਾਈ ਗੁਰਦਾਸ ਜੀ ਨੇ ਵੀ ਲਿਖਿਆ, ਕੱਲਾ ਨਾਮ ਨਹੀਂ, ਭਾਈ ਗੁਰਦਾਸ ਜੀ ਨੇ ਤਾਂ ਉਹਨਾਂ ਦੀ ਲਗਭਗ ਸਾਰੀ ਕਥਾ ਹੀ ਲਿਖੀ ਹੈ। ਸੋ ਇਹ ਕਥਾ ਆਪਾਂ ਕੱਲ੍ਹ ਦੇ ਸਮੇਂ ਵਿੱਚ ਸਰਵਣ ਕਰਾਂਗੇ ਕਿ ਕਿਵੇਂ ਇੱਕ ਦਾਸੀ ਦੇ ਪੁੱਤ ਦੇ ਘਰ ਵਿੱਚ ਸ਼੍ਰੀ ਕ੍ਰਿਸ਼ਨ ਜੀ ਮਹਾਰਾਜ ਨੇ ਚਰਨ ਪਾਏ, ਉਸ ਨੂੰ ਤਾਰਿਆ, ਰੰਗ ਭਾਗ ਲਾਏ। ਇਹ ਕਥਾ ਕੱਲ੍ਹ ਦੇ ਸਮੇਂ ਵਿੱਚ। ਭੁੱਲਾਂ ਚੁੱਕਾਂ ਦੀ ਖਿਮਾ। ਫਤਿਹ ਬੁਲਾਓ, ਬੋਲੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।